ਦੋ ਵਾਰ ਕਾਂਗਰਸ ਪਾਰਟੀ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਸਾਬਕਾ ਡਾਕਟਰ ਮਨਮੋਹਨ ਸਿੰਘ ਅਰਥ ਸ਼ਾਸਤਰੀ ਦੇ ਦੇਹਾਂਤ ਤੋਂ ਬਾਅਦ punjab ਦੇ ਜ਼ਿਲ੍ਹਾ ਕਪੂਰਥਲਾ ਵਿਆਹੀ ਉਹਨਾਂ ਦੀ ਭੈਣ ਅਮਰਜੀਤ ਕੌਰ ਦੇ ਘਰ ਪਰਿਵਾਰ ਅਤੇ ਹੋਰ ਰਿਸ਼ਤੇਦਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਤੁਹਾਨੂੰ ਦੱਸ ਦਈਏ ਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਆਪ party Punjab Doaba zone sector Parvinder Singh Dhot, ਆਪ ਪਾਰਟੀ ਸੀਨੀਅਰ ਨੇਤਾਵਾਂ ਨੇ ਦੁੱਖ ਦੀ ਇਸ ਘੜੀ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਭੈਣ ਦੇ ਨਾਲ ਅਤੇ ਉਹਨਾਂ ਦੇ ਘਰ ਪਰਿਵਾਰ ਦੇ ਮੈਂਬਰਾਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ।
ਪਰਿਵਾਰ ਦੇ ਨਾਲ ਕੀ ਸੰਬੰਧ ਸੀਗੇ ਮਨਮੋਹਨ ਜੀ ਦੇ ਔਰ ਕਿਸ ਤਰ੍ਹਾਂ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦੇ ਹੋ ਜਦ ਉਹ ਇਸ ਦੁਨੀਆ 'ਚ ਨਹੀਂ ਹੈ?
ਮੈਂ ਕੰਵਰਜੀਤ ਸਿੰਘ ਹਾਂ ਜੀ, ਇਹ ਮੇਰੇ ਮਾਮਾ ਜੀ ਸੀਗੇ ਉਹ।
ਜੀ।
ਬਾਕੀ ਇਹ ਤੇ ਗੱਲ ਹੈ ਹੀ ਨਹੀਂ ਕਿ ਉਹ ਸਾਡੇ 'ਚ ਨਹੀਂ ਹੈਗੇ। ਉਹ ਹਮੇਸ਼ਾ ਹੀ ਆਪਣੇ ਕੰਮਾਂ ਕਰਕੇ, ਆਪਣੀਆਂ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ, ਆਪਣੀ ਫੈਮਿਲੀ ਵਾਸਤੇ ਕੀਤਾ, ਉਹਨਾਂ ਕਰਕੇ ਉਹ ਹਮੇਸ਼ਾ ਹੀ ਸਾਡੇ ਵਿੱਚ ਵਸਦੇ ਰਹਿਣਗੇ।
ਜੀ। ਮਨਮੋਹਨ ਸਿੰਘ ਦੀ ਜੇ ਕੋਈ ਯਾਦ ਦੀ ਗੱਲ ਕਰੀਏ, ਲਾਸਟ ਮੁਲਾਕਾਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਹਾਡੇ ਪਰਿਵਾਰ ਨਾਲ ਸੰਬੰਧ ਸੀਗੇ। ਅੱਜ ਕੱਲ੍ਹ ਦੇ ਹਾਲਾਤ ਨੇ ਕਿ ਜਦੋਂ ਪ੍ਰਧਾਨ ਮੰਤਰੀ ਦੇ ਪਰਿਵਾਰ ਨਾਲ ਸੰਬੰਧ ਹੋਣ ਤਾਂ ਲੋਕ ਕਿੱਥੇ ਨਾ ਕਿੱਥੇ ਆਉਂਦੇ ਨੇ। ਕਿਸ ਤਰ੍ਹਾਂ ਦਾ ਰਿਹਾ ਤਜਰਬਾ? ਕਦੀ ਕਿਸੇ ਕੰਮ ਲਈ ਕਿਹਾ ਜਾਂ ਨਹੀਂ ਕਿਹਾ, ਕਿੱਦਾਂ ਦਾ ਰਿਸਪੌਂਸ ਸੀ ਉਹਨਾਂ ਦਾ?
ਲਾਸਟ ਜਿਹੜੀ ਸਾਡੀ ਅਸੀਂ ਮਿਲੇ ਸੀ ਉਹਨਾਂ ਨੂੰ ਘੱਟੋ ਘੱਟ 3-4 ਸਾਲ ਪਹਿਲੇ ਸਰਕਟ ਹਾਊਸ ਵਿੱਚ ਆਏ ਸੀ ਅੰਮ੍ਰਿਤਸਰ, ਅਤੇ ਸਾਰੀ ਫੈਮਿਲੀ ਉਹਨਾਂ ਨੇ ਇਕੱਠੇ ਹੀ ਉੱਥੇ ਅੱਗੇ ਵੀ ਇੱਦਾਂ ਹੀ ਕਰਦੇ ਸੀ, ਜਦੋਂ ਆਉਂਦੇ ਸੀ ਅੰਮ੍ਰਿਤਸਰ ਸਰਕਟ ਹਾਊਸ ਵਿੱਚ ਸਾਰਿਆਂ ਨੂੰ ਸੱਦ ਲੈਂਦੇ ਸੀ ਅਤੇ ਸਾਰੀ ਫੈਮਿਲੀ ਉੱਥੇ ਹੀ ਮਿਲਦੀ ਸੀ ਉਹਨਾਂ ਨੂੰ। ਅਤੇ ਸਿਕਿਉਰਿਟੀ ਪਰਪਸ ਕਰਕੇ ਉਹ ਇੱਕ ਇੱਕ ਦੇ ਘਰ ਨਹੀਂ ਜਾ ਸਕਦੇ ਸੀ। ਫੈਮਿਲੀ ਬਹੁਤ ਵੱਡੀ ਸੀ, ਕੋਈ ਜਲੰਧਰੋਂ ਆਉਂਦਾ ਸੀ, ਕੋਈ ਅਸੀਂ ਜਾਂਦੇ ਸੀ, ਕੋਈ ਅੰਮ੍ਰਿਤਸਰ ਤੋਂ ਆਉਂਦੇ ਸੀ। ਸੋ ਇਸੇ ਕਰਕੇ ਇੱਕੋ ਜਗ੍ਹਾ ਉਹ ਕਹਿੰਦੇ ਸੀ ਬੈਟਰ ਆ ਵੀ ਇੱਥੇ ਆ ਕੇ ਸਾਨੂੰ ਸਾਰੇ ਮਿਲ ਲਓ। ਅਤੇ ਬਾਕੀ ਜਿਹੜੀ ਲਾਸਟ ਗੱਲ ਹੋਈ ਸੀ ਉਹਨਾਂ ਨਾਲ 1.5-2 ਸਾਲ ਪਹਿਲੇ ਹੋਈ ਸੀ। ਅਤੇ ਪਹਿਲੇ ਤਾਂ ਉਹਨਾਂ ਦੇ ਫਾਦਰ ਦਾ ਜਦੋਂ ਹੋਈ ਡਿਮਾਈਸ ਸਾਡੇ, ਅਤੇ ਉਦੋਂ ਉਹਨਾਂ ਨੇ ਥੋੜ੍ਹੀ ਆਪਣੀ ਕੰਡੋਲੈਂਸ ਦਿੱਤੀਆਂ ਸੀਗੀਆਂ। ਅਤੇ ਸਾਲ ਪਹਿਲੇ ਮੇਰੇ ਬੇਟੇ ਦੀ ਸ਼ਾਦੀ ਹੋਈ ਅਤੇ ਕੰਗਰੈਚੁਲੇਸ਼ਨ ਉਹਨਾਂ ਕੀਤੀ ਸੀ ਫੋਨ 'ਤੇ। ਆ ਤਾਂ ਸਕਦੇ ਨਹੀਂ ਸੀ ਉਹਨਾਂ ਨੂੰ ਫਿਜ਼ੀਕਲੀ ਕਰਕੇ ਤਿੰਨ ਚਾਰ ਬੰਦੇ ਉਠਾਉਂਦੇ ਸੀ ਉਹਨਾਂ ਨੂੰ। ਅਤੇ ਇਸੇ ਕਰਕੇ ਬਸ ਉਹੀ ਫੋਨ 'ਤੇ ਲਾਸਟ ਸਾਡੀ ਸਾਲ ਪਹਿਲੇ ਗੱਲ ਹੋਈ ਸੀ ਅਤੇ ਉਦੋਂ ਵੀ ਠੀਕ।
ਕੋਈ ਕਦੇ ਕੰਮ ਕਿਹਾ ਹੋਵੇ ਉਹਨਾਂ ਨੂੰ?
ਨਹੀਂ, ਕੰਮ ਕੋਈ ਨਹੀਂ ਕਿਹਾ ਅਸੀਂ। ਮਤਲਬ ਸਾਨੂੰ ਪਤਾ ਸੀ ਵੀ ਜਿਹੜਾ ਅਸੀਂ ਕੰਮ ਆਪਣੇ ਫਾਇਦੇ ਵਾਸਤੇ ਕਰਾਂਗੇ ਤਾਂ ਕਦੇ ਵੀ ਨਹੀਂ ਹੋਣਾ। ਹਾਂ, ਜੇ ਕੋਈ ਕਿਸੇ ਦਾ ਕੋਈ ਮੈਡੀਕਲ ਪਰਪਸ ਹੁੰਦਾ ਸੀ ਜਾਂ ਹੋਰ ਕਿਸੇ ਨੂੰ ਬਹੁਤ ਕੋਈ ਤਕਲੀਫ ਵਿੱਚ ਹੁੰਦਾ ਸੀ ਕੋਈ ਗਰੀਬ ਬੰਦਾ, ਅਤੇ ਉਹ ਫਿਰ ਪਿੱਛੇ ਨਹੀਂ ਹਟਦੇ ਸੀ, ਉਹ ਕਰਦੇ ਸੀ।
ਆਖਰ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਹੈ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਇਹੀ ਹੈ ਵੀ ਜੋ ਉਹਨਾਂ ਨੇ ਸਾਨੂੰ ਮਾਰਗ ਦੱਸਿਆ, ਆਪਾਂ ਉਹਦੇ ਉੱਤੇ ਚੱਲ ਕੇ ਦਿਨ ਦੂਣੀ ਅਤੇ ਰਾਤ ਚੌਗਣੀ ਉੱਨਤੀ ਕਰੀਏ ਅਤੇ ਇਸੇ 'ਚ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਅਤੇ ਹਮੇਸ਼ਾ ਸਾਡੇ ਵਿੱਚ ਵਸਦੇ ਰਹਿਣਗੇ।
ਠੀਕ।
ਬੜਾ ਸੋਗ ਵਾਲਾ ਦਿਨ ਹੈ, ਕਿਉਂਕਿ ਦੇਸ਼ ਦਾ ਉਹ ਨਾਇਕ, ਦੇਸ਼ ਦਾ ਉਹ ਮਹਾਨ ਨੇਤਾ, ਦੁਨੀਆ ਦਾ ਉਹ ਅਰਥ ਸ਼ਾਸਤਰੀ ਅੱਜ ਕੱਲ੍ਹ ਦੁਨੀਆ ਤੋਂ ਚਲਾ ਗਿਆ ਹੈ, ਅਲਵਿਦਾ ਕਹਿ ਗਿਆ ਹੈ। ਪਰਿਵਾਰ ਲਈ ਬਹੁਤ ਔਖਾ ਹੈ। ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਦੁੱਖ ਦੀ ਘੜੀ ਨੂੰ?
ਬਹੁਤ ਪਰਮਾਤਮਾ ਠੀਕ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੋਗ ਜ਼ਰੂਰ ਹੈ, ਪਰ ਇੱਕ ਪਰਿਵਾਰ ਨੂੰ ਗਰਵ ਜ਼ਰੂਰ ਹੋਏਗਾ ਕਿ ਦੋ ਵਾਰ ਪ੍ਰਧਾਨ ਮੰਤਰੀ ਬਣਨਾ ਹਿੰਦੁਸਤਾਨ ਦਾ।
ਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਉਪਲਬਧੀਆਂ ਨੂੰ?
ਬਹੁਤ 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 ਚੰਗਾ, ਬਹੁਤ ਵਧੀਆ ਟਾਈਮ। ਹਾਂਜੀ, ਬਹੁਤ।
ਸਰਦਾਰ ਮਨਮੋਹਨ ਸਿੰਘ ਜੀ ਬਚਪਨ ਤੋਂ ਹੀ ਇਦਾਂ ਦੀਆਂ ਰੁਚੀਆਂ ਰੱਖਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੁਝ ਖਾਸ ਕੋਈ ਪੜ੍ਹਨ ਦਾ ਉਹਨਾਂ ਦਾ ਯਾਦ ਹੋਵੇ?
ਨਹੀਂ ਨਹੀਂ, ਸਭ ਕੁਝ ਦੁਨੀਆ ਤੇ ਬਹੁਤ ਅੱਛੇ ਬੰਦੇ ਨੇ, ਬਹੁਤ ਵਧੀਆ ਸਨ, ਬਹੁਤ ਵਧੀਆ। ਭੈਣਾਂ ਭਰਾਵਾਂ ਨੂੰ ਪਤਾ ਸਾਰੇ। ਕੀ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਜਿਸ ਤਰ੍ਹਾਂ ਤੁਸੀਂ ਡੂੰਘੇ ਦੁੱਖ ਚੋਂ, ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ, ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਘੀ ਅਰਥ ਵਿਵਸਥਾ 'ਚ ਘਾਟੇ ਚਲਾ ਗਿਆ ਸੀ।
ਬਿਲਕੁਲ
ਤਾਂ ਜੇਕਰ ਮੈਂ ਗੱਲ ਕਰਾਂ, ਪਰਿਵਾਰ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫ਼ਰ ਭੈਣਾਂ ਭਰਾਵਾਂ ਨਾਲ?
ਜੀ। ਬਹੁਤ ਵਧੀਆ ਜ਼ਿੰਦਗੀ ਕੱਢੀ, ਬਹੁਤ ਵਧੀਆ ਲਾਈਫ ਸੀ ਸਾਡੀ, ਬਹੁਤ ਵਧੀਆ ਕੱਢੀ ਸੀ ਅਸੀਂ।
ਕਿੰਨੇ ਭੈਣ ਭਰਾ ਸਨ?
ਅਸੀਂ ਛੇ ਭੈਣਾਂ ਸੀ ਤੇ ਚਾਰ ਭਰਾ ਸਨ।
ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸਨ?
ਮਨਮੋਹਨ ਸਿੰਘ ਫਸਟ ਨੰਬਰ ਤੇ ਸੀ।
ਫਸਟ ਨੰਬਰ ਤੇ ਸਨ।
ਹਾਂਜੀ।
ਤੇ ਤੁਹਾਡਾ ਕਿਹੜਾ ਨੰਬਰ ਸੀ?
ਸਾਡਾ ਵਿੱਚ ਮੇਰਾ ਪੰਚਮ, ਹਾਂਜੀ।
ਪੰਜਵਾਂ ਨੰਬਰ। ਤੇ ਤੁਸੀਂ ਕਦੀ ਬਚਪਨ 'ਚ ਤਾਂ ਇੱਦਾਂ ਮਹਿਸੂਸ ਕੀਤਾ ਕਿ ਇਹ ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ?
ਹਾਂਜੀ, ਨਹੀਂ ਜਾਈਦਾ ਸੀ। ਅਸੀਂ ਦੋ ਵਾਰੀ ਉਹਨਾਂ ਨੂੰ ਸਹੁੰ ਚੁੱਕੀ, ਅਸੀਂ ਦੋਨੇ ਵਾਰੀ ਗਏ ਹਾਂ।
ਹੂੰ ਹੂੰ
ਉੱਦਾਂ ਵੀ ਜਾਂਦੇ ਰਹੀਦਾ ਸੀ। ਹੁਣ ਸਿਹਤ ਨਹੀਂ ਅਲਾਉਡ ਕਰ ਰਹੀ ਕੁਛ ਐਸੀ ਦੀ ਕੋਈ ਬਸ।
ਹੂੰ
ਬਾਕੀ ਠੀਕ ਠਾਕ, ਬਹੁਤ ਲਾਈਫ ਕੱਢੀ ਉਹਨਾਂ ਨੇ।
ਹੂੰ ਹੂੰ ਤੇ ਹੂੰ
ਪਰਮਾਤਮਾ ਕਹਿੰਦੇ ਹਾਂ ਕਿ ਠੀਕ ਠਾਕ ਸਾਰਾ ਫੈਮਿਲੀ ਠੀਕ ਠਾਕ ਰਹੇ ਸਭ।
ਹੂੰ ਇਹ ਮੁਲਾਕਾਤ, ਆਖਰੀ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਹੋ ਗਏ 10 ਸਾਲ, 12 ਸਾਲ ਹੋ ਹੀ ਗਏ ਨਾ ਜਦੋਂ ਹੋਈ ਸੀ।
ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਮੇਂ 'ਚ?
ਨਹੀਂ, ਪਿੱਛੇ ਕਾਫੀ ਦੇਰ ਹੋ ਗਏ ਮਿਲੀ ਸਨ, ਬਸ ਠੀਕ ਠਾਕ ਕਰਦੇ, ਬਹੁਤਾ ਬੋਲਦੇ ਵੀ ਨਹੀਂ ਸੀ, ਘੱਟ ਕਰ, ਬਹੁਤ ਘੱਟ ਬੋਲਦੇ ਸੀ, ਬੜਾ ਪਿਆਰ ਕਰਦੇ ਹੁਣ ਤੇ।
ਹੂੰ ਹੂੰ
ਬਸ ਪਰਮਾਤਮਾ ਦਾ ਮਿਲਣਾ ਹੀ ਘੱਟ ਸੀ।
ਮਤਲਬ ਕਿ ਇੱਕ ਪ੍ਰਧਾਨ ਉਸ ਵੇਲੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ? ਆ ਇਸ ਫੋਟੋ 'ਚ ਮੈਂ ਦੇਖ ਰਿਹਾ ਕਿ ਆਹ ਤੁਹਾਡੇ ਕੋਲ ਫੋਟੋ ਹੈ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਨ ਇਹ।
ਹਾਂਜੀ ਹਾਂਜੀ, ਹਾਂ, ਇੱਥੇ ਨਹੀਂ, ਫਗਵਾੜੇ ਆਏ ਸਨ ਇੱਕ ਵਾਰੀ।
ਤੇ ਅੱਛਾ ਜੀ।
ਗਰੀਬਾਂ ਤੋਂ ਦਵਾਉਂਦੇ ਨੇ, ਸਰਦਾਰ ਜੀ ਕੋਲੋਂ ਦਵਾਉਂਦੇ।
ਅੱਛਾ।
ਹਾਂਜੀ, ਉਦੋਂ ਗਏ ਸਨ, ਇਹ ਗਏ ਸਨ, ਆਪ ਸਰਦਾਰ ਜੀ ਗਏ ਸਨ।
ਤੇ ਜਦੋਂ ਅੱਛਾ, ਤੇ ਇਹ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ, ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ?
ਹਾਂਜੀ। ਹਾਂ, ਕਿਉਂ, ਬਿਲਕੁਲ ਜੀ, ਬਿਲਕੁਲ। ਅਸੀਂ ਤੇ ਦੋ ਵਾਰੀ ਸਹੁੰ ਚੁੱਕੀ ਨੇ, ਦੋਨੇ ਵਾਰੀ ਅਸੀਂ ਗਏ ਹਾਂ।
ਹੂੰ ਹੂੰ
ਸਾਰਾ ਪਰਮਾਤਮਾ ਠੀਕ ਠਾਕ ਹੈ।
ਤੇ ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜਿਹੜਾ?
ਨਹੀਂ ਜੀ, ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ। ਤੇ ਉਹ ਸਾਡੇ ਪਿਤਾ ਜੀ ਨੂੰ ਜਵਾਬ, ਪਿਤਾ ਜੀ ਬਹੁਤ ਕੰਮ, ਨਹੀਂ, ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਦੀ।
ਹੂੰ।
ਨਹੀਂ ਸੀ ਕਿਸੇ ਨੂੰ ਕਰਕੇ
ਲੇਕਿਨ ਇੱਕ ਵਾਰੀ ਹੁੰਦਾ ਹੈ ਨਾ, ਕਈ ਵਾਰੀ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ, ਤੁਹਾਡਾ ਕੋਈ ਕੰਮ।
ਅਸੀਂ ਕਹਿ ਦਿੰਦੇ, ਡੈਡੀ ਸਾਡੇ ਕਹਿੰਦੇ, ਮੇਰਾ ਬੇਟਾ ਉਹ ਵੀ ਕਹਿ ਦਿੰਦਾ ਸੀ, ਉਹ ਤੇ ਨਹੀਂ।
ਲੇਕਿਨ ਉਹ ਸਿਫਾਰਿਸ਼ ਨਹੀਂ ਕਿਸੇ ਦੀ ਸੁਣਦੇ
ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਚਾਹੇ ਭੈਣ ਹੈ ਚਾਹੇ ਭਰਾ ਹੈ।
ਬਿਲਕੁਲ ਜੀ, ਬਿਲਕੁਲ।
ਲੇਕਿਨ ਸਦਾ ਉਹਨਾਂ ਨੇ ਨਿਆਂ ਦਾ ਹੀ ਤਰਾਜੂ ਫੜੀ ਰੱਖਿਆ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਬੇਸ਼ੱਕ ਚਾਹੇ ਦੁਨੀਆ ਨਹੀਂ, ਕੋਈ ਇਦਾਂ ਦਾ ਤੁਹਾਨੂੰ ਲਮਹਾ ਯਾਦ ਹੈ ਕੋਈ ਬਚਪਨ ਦਾ, ਕੋਈ ਉਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰੱਖੜੀ ਦਾ ਦਿਨ ਕੋਈ ਇਦਾਂ ਦਾ ਯਾਦ ਹੋਵੇ?
ਪਰਮਾਤਮਾ ਰੱਖੜੀ ਭੇਜੀ ਦੀ ਹੈ ਤਾਂ ਸਾਰਾ ਜ਼ਰੂਰ ਭੇਜੀ ਦੀ ਹੈ ਰੱਖੜੀ ਤੇ। ਤੇ ਵਾਹਿਗੁਰੂ ਬਾਬਾ ਠੀਕ ਠਾਕ ਰਹੇ, ਫੈਮਿਲੀ ਸਾਰੀ ਠੀਕ ਰਹੇ, ਫਿਰ ਬਸ ਜਿੱਦਾਂ ਕਿ ਭੈਣ ਨੂੰ ਸਾਰੇ
ਹੁਣ ਕਿੰਨੇ ਲੋਕ 10 ਚੋਂ ਕਿੰਨੇ ਹੈਗੇ ਨੇ ਔਰ ਕਿੰਨੇ ਦੁਨੀਆ ਛੱਡ ਚੁੱਕੇ ਨੇ?
ਦੋ ਭਰਾ ਚੱਲੇ ਹਨ, ਇੱਕ ਬਾਕੀ ਦੋ ਅੰਮ੍ਰਿਤਸਰ ਹੈਗੇ ਨਾ, ਦੋ ਦੀ ਡੈਥ ਹੋ ਗਈ ਹੈ।
ਇਹ ਹੁਣ ਸਾਰਾ ਦੇਸ਼ ਤੁਹਾਨੂੰ ਸੁਣ ਰਿਹਾ ਹੈ, ਦੁਨੀਆ ਸੁਣ ਰਹੀ ਹੈ, ਤਾਂ ਆਪਣੇ ਭਰਾ ਦੇ ਲਈ ਦੋ ਸ਼ਬਦ ਕਿਹੜਾ ਕਹਿਣਾ ਚਾਹੋਗੇ? ਜੀਵਨ ਯਾਤਰਾ ਪੂਰੀ ਹੋਈ ਗਈ ਹੈ, ਲੇਕਿਨ ਉਹ ਅਮਰ ਨੇ, ਹਰ ਕਿਸੇ ਦੇ ਵਿੱਚ ਨੇ।
ਸਾਰਿਆਂ।
ਕੀ ਕਹੋਗੇ ਦੇਸ਼ ਵਾਸੀਆਂ ਨੂੰ ਅੱਜ?
ਸਾਡੇ ਠੀਕ ਠਾਕ, ਵਾਹਿਗੁਰੂ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ ਸਾਰੇ ਭੈਣਾਂ ਭਰਾਵਾਂ ਵਿੱਚ, ਜਿੱਦਾਂ ਅੱਗੇ ਪਰਮਾਤਮਾ ਠੀਕ ਠਾਕ ਰਹਿਣ, ਬੱਚੇ ਠੀਕ ਰਹਿਣ ਸਾਰੇ ਬਸ।